ਸਤਿ ਸ਼੍ਰੀ ਅਕਾਲ ਸਟੂਡੈਂਟਸ, ਸਵਾਗਤ ਹੈ ਆਪ ਸਭ ਦਾ ਆਪਣੇ YouTube ਦੇ ਇਸ ਚੈਨਲ ਦੇ ਉੱਪਰ। ਤੇ ਤੁਸੀਂ ਨਵਾਂ ਨੋਟਿਸ ਜਿਹੜਾ ਦੇਖ ਪਾ ਰਹੇ ਹੋ ਦਫ਼ਤਰ ਡਾਇਰੈਕਟਰ ਸਿੱਖਿਆ ਭਰਤੀ ਡਾਇਰੈਕਟੋਰੇਟ ਵੱਲੋਂ। ਮੋਟੀ-ਮੋਟੀ ਗੱਲ ਜੇਕਰ ਤੁਹਾਨੂੰ ਦੱਸੀਏ ਇਸ ਨੋਟਿਸ ਦੀ ਕੀ ਹੈ, ਸੋ ETT 5994 ਦਾ ਜਿਹੜਾ ਪੇਪਰ ਹੈ, ਜਿਹੜਾ ਕਿ 28 ਜੁਲਾਈ 2024 ਨੂੰ ਲਿਆ ਜਾਣਾ ਹੈ, ਸੋ ਉਸ ਦੇ ਸੰਬੰਧਿਤ ਜਿਹੜੀ ਹੈ ਦੋ ਪ੍ਰੀਖਿਆ ਕੇਂਦਰਾਂ ਦੇ ਵਿੱਚ ਤਬਦੀਲੀ ਕੀਤੀ ਗਈ ਹੈ ਪ੍ਰਬੰਧਕੀ ਕਾਰਨਾਂ ਦੇ ਕਾਰਨ। ਜਿਹੜਾ ਸੈਂਟਰ ਕੋਡ 201 ਹੈ ਗੌਰਮੈਂਟ ਹਾਈ ਸਕੂਲ ਸੈਕਟਰ 40A Chandigarh ਦਾ, ਉਹ ਸੈਂਟਰ ਕੋਡ 201 ਹੀ ਰਹੇਗਾ, ਪਰ ਸਕੂਲ ਜਿਹੜਾ ਉਹ ਬਦਲ ਗਿਆ, Government Model Senior Secondary School Sector 18 Chandigarh ਹੋ ਗਿਆ। ਜਿਸ ਦਾ ਸੈਂਟਰ ਕੋਡ 220 ਹੈ ਗੌਰਮੈਂਟ ਹਾਈ ਸਕੂਲ ਸੈਕਟਰ 35D, ਉਹ ਸੈਂਟਰ ਕੋਡ ਦਾ ਨਾਮ 220 ਹੀ ਰਹੇਗਾ, ਪਰ Government Model High School Sector 48D ਹੋ ਜਾਏਗਾ। ਸੋ ਇਸ ਕਰਕੇ ਜਿੰਨਾ ਵੀ ਸਟੂਡੈਂਟਸ ਦਾ ਸੈਂਟਰ ਜਿਹੜਾ ਹੈ ਉਹ 201 ਪਹਿਲਾਂ ਸੈਕਟਰ 40A ਤੇ 35D ਵਾਲਾ ਸੀ, ਉਹ ਬਦਲ ਕੇ ਸੈਕਟਰ ਜਿਹੜਾ 18 ਤੇ 48D ਦਾ ਹੋ ਚੁੱਕਿਆ। ਸੋ ਇਹ ਜਿਹੜੀ ਹੈਗੀ ਸੀ, ਹਾਲਾਂਕਿ ਕੁਝ ਸਟੂਡੈਂਟਸ ਇਹ ਕਹਿ ਰਹੇ ਸੀਗੇ ਕਿ ਸਾਰਿਆਂ ਦੀ ਐਡਮਿਟ ਕਾਰਡ ਚੇਂਜ ਹੋ ਗਏ ਨੇ ਜਾਂ ਕਿਸ ਤਰੀਕੇ ਨਾਲ, ਸੋ ਉਸ ਦਾ ਸਪਸ਼ਟੀਕਰਨ ਜਿਹੜਾ ਬੋਰਡ ਵੱਲੋਂ ਕੱਢਿਆ ਗਿਆ ਹੈ ਕਿ ਸੈਂਟਰ ਸਿਰਫ ਦੋ ਹੀ ਬਦਲੇ ਗਏ ਨੇ। ਜਿਨ੍ਹਾਂ ਦੇ ਸੈਂਟਰ ਪਹਿਲਾਂ ਇਹ ਵਾਲੇ ਦੋ ਸੈਂਟਰ ਸੀਗੇ, ਉਹਨਾਂ ਦੇ ਸੈਂਟਰ ਜਿਹੜੇ ਬਦਲੇ ਗਏ ਨੇ, ਬਾਕੀ ਸਾਰਿਆਂ ਦੇ ਸੈਂਟਰ ਸੇਮ ਨੇ। ਪਰ ਫਿਰ ਵੀ ਆਪਣੀ ਕਨਫਰਮੇਸ਼ਨ ਦੇ ਲਈ ਤੁਸੀਂ ਆਪਣਾ ਐਡਮਿਟ ਕਾਰਡ ਜਿਹੜਾ ਦੁਬਾਰਾ ਡਾਊਨਲੋਡ ਕਰਕੇ ਆਪਣੀ ਲੋਗਇਨ ਆਈਡੀ ਵਿੱਚੋਂ ਦੇਖ ਸਕਦੇ ਹੋ। ਜੇ ਕੋਈ ਤਬਦੀਲੀ ਹੈ ਤਾਂ ਉਹ ਤੁਹਾਡੇ ਧਿਆਨ ਵਿੱਚ ਆ ਜਾਏਗੀ। ਵੈਸੇ ਬੋਰਡ ਨੇ ਆਪਦੇ ਵੱਲੋਂ ਇਹ ਸਪਸ਼ਟੀਕਰਨ ਦੇ ਦਿੱਤਾ ਕਿ ਕੇਵਲ ਦੋ ਹੀ ਸੈਂਟਰ ਜਿਹੜੇ ਬਦਲੇ ਗਏ ਨੇ, ਬਾਕੀ ਦੇ ਜਿਹੜੇ ਐਡਮਿਟ ਕਾਰਡ ਤੇ ਤੁਹਾਡੇ ਪਹਿਲਾਂ ਆਏ ਨੇ ਉਹੀ ਸੇਮ ਨੇ। ਪਰ ਆਪਦੀ ਜਿਹੜੀ ਹੈ ਤੁਸੀਂ ਜਿਹੜਾ ਹੈ ਉਹ ਜਾਂਚ ਜੇਕਰ ਕਰਨੀ ਹੈ ਤਾਂ ਲੋਗਇਨ ਆਈਡੀ ਵਿੱਚ ਜਾ ਕੇ ਦੁਬਾਰਾ ਦੇਖ ਸਕਦੇ ਹੋ। ਸੋ ਇਹ ਨੋਟਿਸ ਜਿਹੜਾ ਇਸ ਜਾਣਕਾਰੀ ਦੇ ਲਈ ਸੀ। ਜੇਕਰ ਤੁਹਾਡਾ ਕੋਈ ਜਾਣਕਾਰ ਇਸ ਪੇਪਰ ਨੂੰ ਦੇਣ ਜਾ ਰਿਹਾ ਜਾਂ ਦੇ ਰਿਹਾ ਹੈ ਜਾਂ ਜਿਸ ਨੇ ਵੀ ਦੇਣਾ ਹੈ, ਉਸ ਨੂੰ ਇਹ ਜਿਹੜੀ ਇਨਫੋਰਮੇਸ਼ਨ ਜ਼ਰੂਰ ਦੱਸੋ। ਇਹ ਵੈਬਸਾਈਟ ਦੇ ਉੱਪਰੋਂ ਨੋਟਿਸ ਜਿਹੜਾ ਡਾਊਨਲੋਡ ਕਰੋ ਜਾਂ ਇਸ ਵੀਡੀਓ ਨੂੰ ਸ਼ੇਅਰ ਕਰੋ, ਉਹਨਾਂ ਤੱਕ ਇਹ ਜਾਣਕਾਰੀ ਜ਼ਰੂਰ ਪਹੁੰਚਾਓ। ਧੰਨਵਾਦ, thank you very much.